ਸਾਹਨੇਵਾਲ ਵਿਖੇ ਇੱਕ ਟੈਂਟ ਹਾਊਸ ਦੇ ਮਾਲਕ ਦੇ ਨਾਲ ਇੱਕ ਅਜੀਬ ਜੀ ਧਰਮ ਦੇ ਨਾਮ ਤੇ, ਲੰਗਰ ਦੇ ਨਾਮ ਤੇ ਧੋਖਾਧੜੀ ਕਹੀਏ ਜਾਂ ਠੱਗੀ ਕਹੀਏ, ਇਹਦਾ ਇੱਕ ਮਾਮਲਾ ਸਾਹਮਣੇ ਆਇਆ। ਜੀ ਹਾਂ, ਸਾਹਨੇਵਾਲ ਵਿਖੇ ਇੱਕ ਪੁਰਾਣੀ ਦੁਕਾਨ ਹੈ ਕਾਲਾ ਟੈਂਟ ਹਾਊਸ। ਇਸ ਦੇ ਮਾਲਕ ਦੇ ਕੋਲ ਇੱਕ ਆਂਢ ਗੁਆਂਢ ਦੇ ਹੀ ਦੁਕਾਨ ਵਾਲਾ, ਇੱਕ ਸੈਲੂਨ ਵਾਲਾ ਲੜਕਾ ਆਉਂਦਾ ਹੈ ਤੇ ਉਹ ਆ ਕੇ ਕਹਿੰਦਾ ਹੈ ਕਿ ਉਸਦੇ ਜਾਣ ਪਛਾਣ ਦੇ ਵਿੱਚ ਕਿਸੇ ਨੇ ਲੰਗਰ ਲਗਾਉਣਾ ਹੈ ਸ਼ਿਵਾਲਾ ਮੰਦਿਰ ਵਿਖੇ ਤੇ ਭਾਂਡੇ ਬਰਤਨ ਚਾਹੀਦੇ ਨੇ, ਵੱਡੇ ਪਤੀਲੇ ਚਾਹੀਦੇ ਨੇ। ਤੇ ਹੈਰਾਨੀ ਉਸ ਵੇਲੇ ਹੋ ਜਾਂਦੀ ਹੈ ਜਦੋਂ ਉਹ ਟੈਂਟ ਹਾਊਸ ਦੇ ਮਾਲਕ ਨੂੰ ਕੇਵਲ ਪੰਦਰਾਂ ਸੌ ਰੁਪਇਆ ਦੇ ਕੇ ਪੰਜਾਹ ਸੱਠ ਹਜ਼ਾਰ ਦੀ ਕੀਮਤ ਦੇ ਆਸ-ਪਾਸ ਦੇ ਵਜਨ ਵਾਲੇ ਵੱਡੇ ਵੱਡੇ ਪਤੀਲੇ ਆਪਣੇ ਨਾਲ ਲੈ ਜਾਂਦੇ ਨੇ ਅਤੇ ਕਹਿ ਜਾਂਦੇ ਨੇ ਕਿ ਕੱਲ੍ਹ ਸ਼ਾਮੀ ਪੰਜ ਵਜੇ ਵਾਪਸ ਕਰ ਦੇਣਗੇ ਅਤੇ ਸਾਰਾ ਹਿਸਾਬ ਕਰ ਲੈਣਗੇ। ਲੇਕਿਨ ਜਦੋਂ ਅਗਲੇ ਦਿਨ ਸ਼ਾਮ ਨੂੰ ਪੰਜ ਵਜੇ ਤੱਕ ਵੀ ਸਮਾਨ ਵਾਪਸ ਟੈਂਟ ਮਾਲਕ ਕੋਲ ਨਹੀਂ ਪਹੁੰਚਦਾ, ਤਾਂ ਉਹ ਜਦੋਂ ਉਸ ਬੰਦੇ ਦੇ ਨੰਬਰ ਤੇ ਕਾਲ ਕਰਦੇ ਆ ਤਾਂ ਨੰਬਰ ਬੰਦ ਆਉਂਦਾ ਹੈ। ਫਿਰ ਜਾ ਕੇ ਸ਼ਿਵਾਲਾ ਮੰਦਿਰ ਵਿਖੇ ਪਤਾ ਕੀਤਾ ਜਾਂਦਾ ਹੈ ਤਾਂ ਉਹ ਦੱਸਦੇ ਨੇ ਕਿ ਉਹ ਤਾਂ ਲੰਗਰ ਨੂੰ ਕੈਂਸਲ ਕਰਕੇ ਰਾਤ ਨੂੰ ਹੀ ਸੱਤ ਵਜੇ ਇੱਥੋਂ ਦੀ ਸਾਰੇ ਭਾਂਡੇ ਟਿੰਡੇ ਚੱਕ ਕੇ ਲੈ ਗਏ ਸਨ। ਤਾਂ ਟੈਂਟ ਮਾਲਕ ਨੂੰ ਯਕੀਨ ਹੋ ਜਾਂਦਾ ਹੈ ਕਿ ਉਸ ਦੇ ਨਾਲ ਪੰਜਾਹ ਪਚਵੰਜਾ ਹਜ਼ਾਰ ਦੇ ਕਰੀਬ ਦੇ ਉਸ ਦੇ ਸਮਾਨ ਦੀ ਠੱਗੀ ਹੋ ਗਈ ਹੈ। ਕੇਵਲ ਪੰਦਰਾਂ ਸੌ ਰੁਪਇਆ ਦੇ ਕੇ ਨੌਸਰਬਾਜ਼ ਪੰਜਾਹ ਪਚਵੰਜਾ ਸੱਠ ਹਜ਼ਾਰ ਦੇ ਕਰੀਬ ਕੀਮਤ ਦੇ ਜੋ ਵੱਡੇ ਪਤੀਲੇ ਨੇ ਵਜਨ ਵਾਲੇ, ਉਹ ਵੱਡੇ ਸਾਈਜ਼ ਛੋਟੇ ਸਾਈਜ਼ ਦੇ ਆਪਣੇ ਨਾਲ ਚੱਕ ਕੇ ਲੈ ਗਏ ਅਤੇ ਪੰਦਰਾਂ ਸੌ ਰੁਪਇਆ ਹੱਥ 'ਚ ਥਮਾ ਗਏ। ਹੁਣ ਟੈਂਟ ਮਾਲਕ ਆਪ ਪਰੇਸ਼ਾਨ ਨੇ ਤੇ ਹੁਣ ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਗੁਹਾਰ ਲਗਾ ਰਹੇ ਆ ਕਿ ਧਰਮ ਦੇ ਨਾਮ ਤੇ, ਲੰਗਰ ਲਗਾਉਣ ਦੇ ਨਾਮ ਤੇ ਇਸ ਤਰ੍ਹਾਂ ਜੋ ਨੌਸਰਬਾਜ਼ਾਂ ਨੇ ਉਹਨਾਂ ਨੇ ਠੱਗੀ ਕੀਤੀ ਹੈ, ਅਜਿਹੇ ਲੋਕਾਂ ਨੂੰ ਫੜ ਕੇ ਤੁਰੰਤ ਇਹਨਾਂ ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ। Bureau report, the Sahnewal post.
ਮੇਰਾ ਨਾਮ ਧਰਮਪਾਲ ਆ ਜੀ, ਕਾਲਾ ਟੈਂਟ ਹਾਊਸ, ਰੇਲਵੇ ਰੋਡ, ਸਾਹਨੇਵਾਲ।
ਜਿਹੜੀ ਤੁਹਾਡੇ ਮਤਲਬ ਭਾਂਡੇ ਦੇ ਮਤਲਬ ਕੋਈ ਬ- ਬੰਦੇ ਲੈ ਗਏ ਸੀ, ਕੀ ਵਾਰਦਾਤ ਹੋਈ ਹੈ?
ਉਹ ਵਾਰਦਾਤ ਇਹ ਹੋਈ ਆ ਸਰ ਵੀ ਬਾਈ ਤਰੀਕ ਨੂੰ ਨਾਲ ਸਾਡੇ ਹੈਗਾ ਰਾਜਾ ਕਟਿੰਗ ਵਾਲਾ, ਇਹ ਬੰਦਿਆਂ ਨੂੰ ਨਾਲ ਲੈ ਕੇ ਮੇਰੇ ਅੰਦਰ ਵੜਿਆ। ਅੰਦਰ ਵੜਨ ਤੋਂ ਬਾਅਦ ਇਹਨੇ ਕਿਹਾ ਵੀ ਆਹ ਸਮਾਨ ਚਾਹੀਦਾ। ਮੈਂ ਸਮਾਨ ਲਿਖ ਕੇ ਮੈਂ ਬਿੱਲ ਬਣਾ ਕੇ ਉਹਨੂੰ ਦੇਤਾ। ਉਹ ਪੰਦਰਾਂ ਸੌ ਰੁਪਈਆ ਮੈਨੂੰ ਫੜਾ ਗਏ, ਜਮ੍ਹਾਂ ਕਰਾ ਕੇ। ਬਾਕੀ ਉਹਨਾਂ ਨੇ ਲੰਗਰ ਲਾਉਣਾ ਸੀਗਾ ਸ਼ਿਵਾਲਾ ਮੰਦਰ 'ਚ। ਰਾਜੇ ਦਾ ਬੰਦਾ ਸੀਗਾ ਟੈਂਪੂ ਵਾਲਾ ਕੋਈ, ਉਹ ਟੈਂਪੂ ਵਾਲਾ ਰੇੜਾ ਕਰਕੇ ਲਿਆਇਆ, ਰੇੜੇ ਵਾਲੇ 'ਤੇ ਸਮਾਨ ਲਦਾਤਾ। ਰੇੜੇ ਵਾਲਾ ਸ਼ਿਵਾਲਾ ਮੰਦਰ ਸਮਾਨ ਛੱਡਿਆ ਆ। ਸਮਾਨ ਛੱਡ ਕੇ ਆ ਗਿਆ ਤਾਂ ਦੂਜੇ ਦਿਨ ਉਹ ਜਦੋਂ ਪੰਜ ਵਜੇ ਸਮਾਨ ਵਾਪਸ ਕਹਿ ਕੇ ਗਿਆ ਸੀ ਭੇਜੂੰਗਾ, ਜਦੋਂ ਦੂਜੇ ਦਿਨ ਉੱਥੇ ਪੰਜ ਵਜੇ ਗਏ ਸਾਡੇ ਬੰਦੇ, ਉਹ ਕਹਿੰਦੇ ਉਹ ਤਾਂ ਕੱਲ੍ਹ ਰਾਤ ਹੀ ਲੈ ਗਿਆ ਸਮਾਨ ਚੱਕ ਕੇ, ਕਹਿ ਗਿਆ ਵੀ ਅਸੀਂ ਲੰਗਰ ਕੈਂਸਲ ਕਰ ਦੇਣਾ, ਮੈਂ ਕੈਂ ਕੈਂ ਸਾਡਾ ਪ੍ਰੋਗਰਾਮ ਕੈਂਸਲ ਹੋ ਗਿਆ, ਅਸੀਂ ਟੈਂਟ ਵਾਲੇ ਦਾ ਸਮਾਨ ਵਾਪਸ ਕਰਕੇ ਆਉਣਾ।
ਠੀਕ ਹੈ।
ਅਤੇ ਉਹਦੇ ਵਿੱਚ ਤਿੰਨ ਪਤੀਲੇ ਵੱਡੇ ਦੋ ਦੋ ਸੌ ਲੀਟਰ ਵਾਲੇ, ਤਕਰੀਬਨ ਵਜਨ ਸੱਠ ਕਿੱਲੋ, ਪੰਜ ਮੀਡੀਅਮ ਪਤੀਲੇ ਜਿਹੜੇ ਵਜਨ ਕਮ ਸੇ ਕਮ ਵੀ ਹੋਣਾ ਉਹਨਾਂ ਦਾ ਚਾਲੀ ਕੁ ਕਿੱਲੋ, ਛੇ ਟੱਬ, ਤਿੰਨ ਪਰਾਤਾਂ, ਉਹਦਾ ਵਜਨ ਵੀ ਤੀਹ ਪੈਂਤੀ ਚਾਲੀ ਕਿੱਲੋ ਦੇ ਨੇੜੇ ਤੇੜੇ ਹੋਣਾ।
ਹੂੰ। ਠੀਕ।
ਉਹ ਨੰਬਰ ਆਪਣਾ ਲਿਖਾ ਕੇ ਗਿਆ, ਨਾਂ ਲਿਖਾ ਕੇ ਗਿਆ ਵਿਕਾਸ ਖੰਨਾ, ਨੰਬਰ ਲਿਖਾ ਕੇ ਗਿਆ ਚੁਰਾਨਵੇਂ ਛੇ ਸੌ ਛਪੰਜਾ ਪਚਾਸੀ ਸੱਤ ਸੌ ਸੱਠ।
ਹਾਂ, ਦਿਖਾ ਦਿਓ ਜੀ। ਡੈਰੀ ਸ਼ੋਅ ਦਿਖਾ ਦਿਓ ਡਾਇਰੀ।
ਤੇ ਗਿਆ ਆ ਡੈਰੀ ਆ, ਇਹਦੇ ਵਿੱਚ ਉਹ ਕਹਿ ਜਦੋਂ ਹੁਣ ਅਸੀਂ ਸੋਚਿਆ ਆਫ, ਉਹਦਾ ਫੋਨ ਸੁੱਚ ਆਫ ਆਉਂਦਾ, ਕੋਈ ਗੱਲ ਨਹੀਂ, ਹੁਣ ਪਤਾ ਨਹੀਂ ਲੱਗਦਾ। ਇਹ ਰਾਜੇ ਨੂੰ ਕਿਹਾ, ਰਾਜਾ ਹੋਰ ਕੁਛ ਬੋਲੀ ਜਾਂਦਾ ਆਪਣੀਆਂ ਤੂਤੀਆਂ।
ਬੰਦੇ ਤਾਂ ਫਿਰ ਕਿੱਥੇ ਗਏ, ਕਿੱਧਰ ਕਿੱਧਰੋਂ ਆਏ ਬੰਦੇ?
ਕੁਛ ਵੀ ਨਹੀਂ ਅਜੇ ਪਤਾ ਲੱਗਾ। ਸੀ ਸੀ ਟੀ ਵੀ ਦੇ ਵਿੱਚ ਦੇਖਿਆ, ਸੀ ਸੀ ਟੀ ਵੀ ਦੇ ਵਿੱਚ ਆਇਆ ਵੀ ਰਾਜੇ ਦੇ ਨਾਲ ਖੜ੍ਹਾ, ਉੱਥੇ ਗੱਲਾਂ ਕਰਦਾ ਕਰਿਆਨੇ ਵਾਲੀ ਦੁਕਾਨ ਤੋਂ। ਫਿਰ ਉੱਥੋਂ ਆ ਗਿਆ, ਇੱਥੇ ਪਿੱਪਲ ਦੇ ਕੋਲ ਖੜ੍ਹਦੇ ਆ, ਉੱਥੇ ਗੱਲਾਂ ਕਰਦੇ ਨੇ ਆਪਸ ਵਿੱਚ ਹੀ। ਫਿਰ ਮੇਰੀ ਦੁਕਾਨ 'ਚ ਆ ਕੇ ਵੜਦੇ ਨੇ।
ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਵੀ ਨਾ ਤਾਂ ਮਤਲਬ ਪਤਾ ਨਹੀਂ ਲੱਗ ਪਾ ਰਿਹਾ ਕਿੱਥੇ ਸਮਾਨ ਗਿਆ, ਕਿੱਥੇ ਬੰਦੇ ਗਏ।
ਹਾਂ, ਕੋ ਕੁਛ ਨਹੀਂ ਪਤਾ ਲੱਗਦਾ ਵੀ ਕਿੱਥੇ ਸਮਾਨ ਲੈ ਗਿਆ, ਕਿੱਥੇ ਨਹੀਂ। ਪੰਡਤ ਨੂੰ ਪੁੱਛਿਆ, ਮੰਦਰ ਵਾਲੇ ਨੂੰ ਜਾ ਕੇ ਰਾਜੇ ਨੇ, ਪੰਡਤ ਕਹਿੰਦਾ ਵੀ ਉਹ ਤਾਂ ਇੱਥੇ ਸੱਤ ਵਜੇ ਸਮਾਨ ਲੈ ਗਏ ਟੈਂਪੂ 'ਚ ਪਾ ਕੇ, ਵੀ ਉਹ ਤਾਂ ਕਹਿ ਵੀ ਅਸੀਂ ਕੈਂਸਲ ਹੋ ਗਿਆ ਪ੍ਰੋਗਰਾਮ ਸਾਡਾ।
ਮਤਲਬ ਕਿੰਨੇ ਦਾ ਸਮਾਨ ਸੀ ਤੁਹਾਡਾ ਸਾਰੇ?
ਤਕਰੀਬਨ ਹੋਊ ਪੰਜਾਹ ਸੱਠ ਹਜ਼ਾਰ ਦਾ।
ਮਤਲਬ ਅੱਜ ਤੱਕ ਕੋਈ ਇਹਨਾਂ ਦਾ ਪੰਦਰਾਂ ਸੌ ਰੁਪਏ ਦੇ ਕੇ ਇੰਨਾ ਸਮਾਨ ਲੈ ਗਏ ਤੁਹਾਡਾ?
ਹਾਂ, ਸਾਈ ਦੇ ਗਿਆ ਪੰਦਰਾਂ ਸੌ ਰੁਪਈਆ ਐਡਵਾਂਸ ਦੇ ਗਿਆ ਵੀ ਬਾਕੀ ਅਸੀਂ ਪਤੀਲੇ ਦੇ ਕੇ ਜਾਵਾਂਗੇ ਕੱਲ੍ਹ ਨੂੰ। ਅਤੇ ਬਾਕੀ ਸੀ ਸੀ ਟੀ ਵੀ 'ਚ ਸਾਰਾ ਕੁਛ ਰਿਕਾਰਡ ਆ।
ਸੀਸੀਟੀਵੀ 'ਚ ਆ ਰਹੀ ਇਹਨਾਂ ਦੀ ਫੋਟੋ ਵਗੈਰਾ? ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਆਹ ਨੰਬਰ ਦਿੱਤਾ ਤੁਹਾਨੂੰ, ਇਸ ਜਿਹੜਾ ਹੈ ਨੰਬਰ ਇਹਦੇ 'ਚ ਲਿਖਿਆ, ਮੇਰਾ ਨੰਬਰ ਲਿਖਿਆ ਅਠਾਨਵੇਂ ਸੱਤ ਸੌ ਚੌਵੀ ਇਕਾਹਠ ਤਿੰਨ ਸੌ ਪੰਜ, ਜਿਹੜਾ ਦੂਸਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਬਾਨਵੇਂ ਤਿੰਨ ਸੌ ਇਕਹੱਤਰ।
ਹੂੰ। ਠੀਕ।
ਇਹ 'ਤੇ ਕਾਲ ਦੱਸਣ ਸਾਨੂੰ, ਜਿਹੜਾ ਵੀ ਬੰਦਾ ਸਾਨੂੰ ਇਸ ਬੰਦੇ ਬਾਰੇ ਦੱਸੂਗਾ ਉਹਨੂੰ ਨਗਦ ਪੰਜ ਹਜ਼ਾਰ ਰੁਪਈਆ ਇਨਾਮ ਦੇਵਾਂਗੇ।
ਬਾਕੀ ਹੁਣ ਪੁਲਿਸ ਨੂੰ ਤੁਸੀਂ ਕਰਵਾ ਕਰਵਾਈ ਕੰਪਲੇਂਟ?
ਪੁਲਿਸ ਨੂੰ ਕਾਰਵਾਈ, ਮੁੰਡਾ ਆਉਂਦਾ, ਜਾ ਕੇ ਦੇ ਕੇ ਆਉਂਦੇ ਆ ਪੁਲਿਸ ਵਾਲਿਆਂ ਨੂੰ ਰਿਪੋਰਟ।